ਪੱਕਾ।
ਹੌਲੀ ਹੌਲੀ ਆਓ। ਦੇਖ ਸਕਦੇ ਹੋ ਸਿੱਧੀਆਂ ਸਿੱਧੀਆਂ ਤੇ ਨੰਗੀਆਂ ਤਾਰਾਂ ਕਿਸ ਤਰ੍ਹਾਂ ਆਪ।
ਪੱਕਾ।
ਤੁਸੀਂ ਬੋਲਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੋਲਡੀ।
ਗੋਲਡੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਹੀ ਫਗਵਾੜੇ ਦੇ।
ਫਗਵਾੜੇ ਕਿੱਥੇ ਰਹਿੰਦੇ ਆ?
ਫਗਵਾੜੇ ਪਲਾਹੀ ਗੇਟ।
ਅੱਜ ਸਿਵਲ ਹਸਪੀਟਲ ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਬੱਤੀ ਹੈ ਨਹੀਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ? ਛੋਟੇ ਛੋਟੇ ਬੱਚੇ ਆ ਨਾਲ।
ਘੰਟਾ ਹੋ ਗਿਆ ਲਾਈਟ। ਹਾਂਜੀ, ਤੰਗ ਹੋ ਰਹੇ ਆ ਬਸ, ਹੋਰ ਕੀ।
ਨਹੀਂ, ਵਾਰਡ ਦੇ ਵਿੱਚ ਇੱਥੇ ਕੋਈ ਜਨਰੇਟਰ ਦਾ ਜਾਂ ਇਨਵਰਟਰ ਦਾ ਕੋਈ ਪ੍ਰਬੰਧ ਨਹੀਂ?
ਕਿੰਨੀ ਦੇਰ-
ਹੈਗਾ ਹੈਗਾ, ਮਤਲਬ ਕਿ ਥੋੜੇ ਦਿਨ ਪਹਿਲਾਂ ਅਸੀਂ ਆਏ ਸੀ, ਉਦੋਂ ਤਾਂ ਚੱਲ ਗਈ ਸੀ, ਹੁਣ ਪਤਾ ਨਹੀਂ ਅੱਜ ਕਿਉਂ ਨਹੀਂ ਚਲਾਈ ਹੈਗੀ।
ਹੂੰ ਕੋਈ ਡਾਕਟਰ ਸਾਹਿਬ ਦੇ ਧਿਆਨ 'ਚ ਲਿਆਂਦਾ ਇਸ ਮਾਮਲੇ ਨੂੰ ਲੈ ਕੇ?
ਹੁਣ ਇਹਨਾਂ ਨੂੰ ਪਤਾ ਹੋਵੇ ਕਿ ਲਿਆਂਦਾ ਕਿ ਨਹੀਂ
ਨਹੀਂ, ਤੁਸੀਂ
ਨਹੀਂ, ਸਟਾਫ ਦੇ ਸਟਾਫ ਦੇ
ਲਿਆਂਦਾ ਸਟਾਫ।
ਸਟਾਫ ਦੇ ਮੈਂਬਰ ਨੂੰ।
ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਹਾਂਜੀ, ਅਸੀਂ ਉਹਨਾਂ ਨੂੰ ਉਹਨਾਂ ਨੂੰ ਕਿਹਾ, ਇੱਕ ਨਰਸ ਆਈ ਸੀ ਤਾਂ ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ।
ਹੂੰ
ਨਹੀਂ, ਜਿੱਦਾਂ ਹੁਣ ਇੰਨੀ ਗਰਮੀ ਦੇ ਵਿੱਚ ਛੋਟੇ ਛੋਟੇ ਬੱਚੇ ਤੁਸੀਂ ਲੈ ਕੇ ਨਾਲ ਬੈਠੇ ਆ, ਵੀ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਇਹੀ ਕਹਿੰਦੇ ਆ ਕਿ ਲਾਈਟ ਆਵੇ, ਜਨਰੇਟਰ ਚਾਲੂ ਕੀਤਾ ਜਾਵੇ, ਕਿ ਹੁਣ ਅਸੀਂ ਗਰਮੀ 'ਚ।
ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਅਸੀਂ ਚੌਵੀ ਘੰਟੇ ਬੱਤੀ ਦੇਵਾਂਗੇ, ਤੇ ਦੂਏ ਪਾਸੇ ਇਹ ਕੱਟ ਲਾ ਰਹੇ ਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਪੰਜਾਬ ਦੇ ਵਿੱਚ?
ਹਾਂਜੀ। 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 ਪੰਜਾਬ 'ਚ ਤਾਂ ਹੁਣ ਅਸੀਂ ਨਹੀਂ, ਜਦੋਂ ਅਸੀਂ ਫੋਨ ਕਰੀਦਾ ਉਦੋਂ ਤਾਂ ਲਾਈਟ ਜਲਦੀ ਰਿਕਵਰ ਕਰ ਦਿੰਦੇ ਆ ਕਈ ਵਾਰ ਤਾਂ, ਕਈ ਕਈ ਵਾਰੀ ਡਿਲੇ ਕਰ ਦਿੰਦੇ ਆ।
ਹੂੰ
ਅਤੇ ਹੁਣ ਜਿੱਦਾਂ ਮਤਲਬ ਕਿ ਮੈਂ ਫੋਨ ਕੀਤਾ ਸੀ ਅਤੇ ਉਹਨਾਂ ਨੇ ਕਿਹਾ ਕਿ ਉੱਨੀ ਬਾਰਾਂ 'ਤੇ ਕੰਪਲੇਂਟ ਪਾ ਦਿਓ। ਅਤੇ ਹਾਂ, ਹੁਣੇ ਮੈਂ ਅਜੇ ਕੰਪਲੇਂਟ ਪਾਈ ਆ ਪੰਜ ਦਸ ਮਿੰਟ ਪਹਿਲਾਂ ਹਜੇ।
ਤੇ ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਫੋਨ ਕੀਤੇ ਨੂੰ?
ਨਹੀਂ, ਹਸਪਤਾਲ ਦੇ ਵਿੱਚ ਜਨਰੇਟਰ ਦਾ ਪ੍ਰਬੰਧ ਹੁੰਦਾ ਸਰਕਾਰੀ ਹਸਪਤਾਲ ਦੇ ਵਿੱਚ, ਇਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂ ਹਾਂ, ਬਸ ਇਹ ਆ ਕਿ ਹਾਂ ਜਨਰੇਟਰ ਦਾ, ਜਨਰੇਟਰ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੂੰ ਇਹਨਾਂ ਨੂੰ ਜ਼ਰੂਰੀ ਹੈ ਕਿ ਬੱਚਿਆਂ ਵਾਲੀ ਵਾਰਡ 'ਚ ਖਾਸ ਧਿਆਨ ਰੱਖਿਆ ਜਾਵੇ ਇਸ ਗੱਲ ਦਾ।
ਤੇ ਜਨਰੇਟਰ ਦਾ ਕੋਈ ਪ੍ਰਬੰਧ ਹੈ ਨਹੀਂ ਇੱਥੇ?
ਹੈਗਾ ਵਾ, ਪਰ ਕਹਿੰਦੇ ਚਾਲੂ ਨਹੀਂ ਆ ਜਾਂ ਖਰਾਬ ਆ, ਪਤਾ ਨਹੀਂ।
ਹਾਂਜੀ, ਅੱਜ ਸਿਵਲ ਹਸਪੀਟਲ 'ਚ ਆਏ ਹਾਂ ਕਿ ਜਿੱਦਾਂ ਹੁਣ ਬੱਤੀ ਹੈ ਨਹੀਂ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਹੁਣ ਕੀ ਕਹੀਏ, ਤੰਗ ਹੋ ਰਹੇ ਆ ਬੈਠੇ ਹੋਏ।
ਹਾਂਜੀ,
ਨਹੀਂ, ਪਿਛਲੇ ਕਿੰਨੇ ਸਮੇਂ ਤੋਂ ਲਾਈਟ ਨਹੀਂ?
ਕਿੰਨੀ ਦੇਰ ਤੋਂ?
ਇੱਕ ਘੰਟਾ ਹੋ ਗਿਆ ਕਮ।
ਇੱਕ ਘੰਟਾ ਹੋ ਗਿਆ ਜੀ।
ਹਾਂਜੀ।
ਜਿੱਦਾਂ ਛੋਟੇ ਛੋਟੇ ਬੱਚੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਾਂ ਮਤਲਬ ਕਿ ਕਿਸੇ ਉ- ਉੱਚ ਅਧਿਕਾਰੀ ਨੂੰ ਮਿਲੇ ਹੋਣ?
ਹਾਂਜੀ। वही कहना चाहते हैं कि लाइट तो कम से कम आओ, नहीं है लाइट तो जनरेटर चलाओ कम से कम।
ਜਿੱਦਾਂ ਹੁਣ
ਪਰੇਸ਼ਾਨ ਨਾ ਹੋਣ ਪਬਲਿਕ, ਪਰੇਸ਼ਾਨ ਨਾ ਹੋਵੇ ਬਿਲਕੁਲ ਵੀ।
ਹਾਂਜੀ, ਜਨ- ਜਨਰੇਟਰ ਪਰੇ ਮਤਲਬ ਕਿ ਜਿੱਦਾਂ ਹੁਣ ਜਨਰੇਟਰ ਖਰਾਬ ਪਿਆ ਵਾ, ਉਹਦੇ ਬਾਰੇ ਕੋਈ ਐਸ ਐਮ ਓ ਦੇ ਧਿਆਨ 'ਚ ਲਿਆਂਦੀ ਹੋਵੇ ਗੱਲਬਾਤ?
ਹਾਂਜੀ। ਅੱਛਾ। ਹੁਣ ਇਹਦੇ ਵਿੱਚ ਮੈਂ ਕੀ ਕਹਿ ਸਕਦੀ?
ਤੁਸੀਂ ਕਿਹੜੇ ਪਿੰਡ ਤੋਂ ਆ?
ਮੈਂ ਤਾਂ ਦਿੱਲੀ ਤੋਂ ਆਈ ਹਾਂ।
ਹਾਂਜੀ।
ਹਾਂਜੀ।
ਕੀ
ਤੇ ਦਿੱਲੀ ਦਿੱਲੀ ਤੇ ਪੰਜਾਬ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਾ? ਹੁਣ ਤੁਸੀਂ ਇੱਥੇ ਦੇ ਹਸਪਤਾਲ ਦੇ ਵਿੱਚ ਕਿੱਦਾਂ ਸੁਵਿਧਾ ਦੇਖਦੇ ਆ?
ਕੀ ਫਰਕ ਲੱਗਾ ਇੱਥੇ?
ਹੁਣ ਦੇਖੋ, ਅਸੀਂ ਤਾਂ ਉੱਥੇ ਸਰਕਾਰੀ ਤੇ ਜਾਂਦੇ ਹਾਂ, ਸੱਚੀ ਗੱਲ ਕਹੀਏ ਤਾਂ।
ਹੂੰ। ਤੇ
ਹਾਂਜੀ। ਇੱਥੇ
ਇੱਕ
ਇੱਥੇ ਤੁਹਾਨੂੰ ਕਿੱਦਾਂ ਲੱਗਾ?
ਥੋੜਾ ਦੇਖੀਏ, ਅੱਜ ਹੀ ਆਏ ਹਮ तो। ਹੁਣ ਲਾਈਟ ਨਹੀਂ ਹੈਗੀ, ਵੈਸੇ ਤਾਂ ਸਾਰਾ ਕੁਛ ਸਹੀ ਥਾ, ਬਸ ਲਾਈਟ ਹੁਣ ਗਈ ਆ।
ਇੱਕ ਵਾਰ
ਹੂੰ।
ਉਹੀ ਲੱਗ ਰਹਾ ਕਿ ਲਾਈਟ ਚਲੀ ਗਈ ਹੈ, ਹੋਰ ਤਾਂ ਕੁਛ ਨਹੀਂ ਹੈ ਐਸਾ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਕਿ ਬੱਤੀ ਅਸੀਂ ਮੱਗੀ ਚੌਵੀ ਘੰਟੇ ਦੇਵਾਂਗੇ, ਤੇ ਦੂਏ ਪਾਸੇ ਕੱਟ ਵਗੈਰਾ ਲਾ ਰਹੇ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ। ਹੁਣ ਇਹਦਾ ਕੀ ਕਹਿ ਸਕਦੇ ਹਾਂ, ਹੁਣ ਤਾਂ ਜਿਹੜੇ ਇੱਥੇ ਰਹਿ ਰਹੇ ਉਹਨਾਂ ਕੋਲ ਚਾਹੀਦੀ ਹੈ।
ਆ ਛੋਟੇ ਰਾਮ ਰਤਨ ਅਜਨੋਹਾ।
ਹਾਂਜੀ।
ਰਾਮ ਰਤਨ ਅਜਨੋਹਾ।
ਹਾਂਜੀ ਸਰ, ਅੱਜ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਜਿੱਦਾਂ ਬ- ਬੱਤੀ ਹੈ ਨਹੀਂ ਇੱਥੇ?
ਹਾਂਜੀ, ਉਹ ਮਾਮਲਾ ਸਾਡਾ ਡਿਲੀਵਰੀ ਕੇਸ ਆ, ਉਧਰ ਬੱਚੇ ਛੋਟੇ ਛੋਟੇ ਆ, ਵੀ ਲਾਈਟ ਹੈ ਨਹੀਂ।
ਤੇ ਕਿੰਨੇ ਕਿੰਨੀ
ਕਿੰਨ
ਬਹੁਤ ਪਰੇ।
ਕਿੰਨੇ ਟਾਈਮ ਤੋਂ ਲਾਈਟ ਹੈ ਨਹੀਂ ਇੱਥੇ?
ਲਾਈਟ ਘੰਟਾ ਕੁ ਦਾ ਹੋ ਗਿਆ।
ਤੇ ਕੋਈ ਜਨਰੇਟਰ ਦਾ ਪ੍ਰਬੰਧ ਨਹੀਂ ਇੱਥੇ?
ਨਾ ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਹਾਂ,
ਉੱਧਰ ਸਾਰੇ ਤੜਫਦੇ ਫਿਰਦੇ ਆ, ਨਹੀਂ ਤਾਂ ਆਪ ਆ ਕੇ ਦੇਖ ਲਓ।
ਕਿੰਨੇ ਮਤਲਬ ਕਿੰਨੇ ਆਪਣੇ ਇੱਥੇ ਬੰਦੇ ਆ ਤੁਹਾਡੇ ਬੱਚੇ?
ਸਾਡਾ ਤਾਂ ਮਰੀਜ਼ ਇੱਕੋ ਹੀ ਆ, ਬਾਕੀ ਦਸ ਬਾਰਾਂ ਹੋਰ ਵੀ ਹੈ ਐਮਰਜੈਂਸੀ ਦੇ।
ਹੂੰ ਹੂੰ ਨਹੀਂ, ਤੁਸੀਂ ਕਿਸੇ ਅਧਿਕਾਰੀ ਨਾਲ ਨਹੀਂ ਗੱਲਬਾਤ ਕੀਤੀ ਹਸਪੀਟਲ ਦੇ ਨਾਲ?
ਉਹ ਉੱਧਰ ਮੈਂ ਜਾ ਕੇ ਆਇਆ, ਉਹ ਕਹਿੰਦੇ ਉੱਧਰ ਚਲੇ ਜਾਓ ਜਿੱਥੇ ਸਰਦਾਰ ਹੋਣੀ ਖੜ੍ਹੇ।
ਨਹੀਂ, ਤੁਸੀਂ ਐਸ ਐਮ ਓ ਸਾਹਿਬ ਨੂੰ ਨਹੀਂ ਮਿਲੇ?
ਹੁਣ ਉਹ ਤਾਂ ਮੈਨੂੰ ਪਤਾ ਨਹੀਂ ਕਿੱਧਰ ਹੈਗੇ ਕਿੱਧਰ ਨਹੀਂ।
ਨਹੀਂ, ਜਿੱਦਾਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਵੀ
ਤੁਸੀਂ
ਸਾਰੇ ਸਹੂਲਤਾਂ ਫ੍ਰੀ ਆ ਸਾਰਾ, ਲਾਈਟ ਦਾ ਕੋਈ ਦਾ, ਦਾ ਪ੍ਰਬੰਧ ਨਹੀਂ ਹੈਗਾ ਇੱਥੇ।
ਸਰਕਾਰੀ ਹਸਪਤਾਲਾਂ ਦੇ,
ਲਾਈਟ ਦਾ ਪ੍ਰਬੰਧ ਨਹੀਂ ਹੈਗਾ?
ਹਾਂ,
ਤੇ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਇਹਦਾ ਛੋਟੇ ਛੋਟੇ ਬੱਚਿਆਂ ਦਾ ਦੇਖੋ ਕੀ ਆ ਭਵਿੱਖ ਉਹਨਾਂ ਦਾ ਲਾਈਟ ਦੇ ਵਿੱਚ। ਮੇਰਾ ਤਾਂ ਖਿਆਲ ਆ ਜੇ ਮੈਂ ਸਹੀ ਕਹਾਂ ਤਾਂ ਉਹ ਛੋਟੇ ਬੱਚੇ ਜਿਨ੍ਹਾਂ ਦਾ ਅੱਜ ਹੀ ਜਨਮ ਹੋਇਆ ਉਹ ਵੀ ਜਾਂਦੇ ਲੱਗਣੇ।
ਆਪਣਾ ਕਿਹੜਾ ਪਿੰਡ ਆ ਸਰ?
ਮੇਰਾ ਪਿੰਡ ਹੈ ਜਨੋਹਾ, ਰਾਮ ਰਤਨਾ ਜਨੋਹਾ।
ਮਹਾਰਾਜ ਕੋਈ ਭਾਈ ਸਾਨੂੰ ਕਹਿੰਦੇ ਸਵਾਲ ਜਵਾਬ ਕਰਨ ਲੱਗ ਪਏ ਸਾਨੂੰ। ਮੇਰੇ ਤੇ ਸੜਦੀ ਗੱਲ।
ਠੀਕ ਹੈ ਜੀ।
ਕੀ ਨਾਮ ਸਰ ਆਪਣਾ?
ਰਾਜਕੁਮਾਰ ਜੀ।
ਰਾਜਕੁਮਾਰ ਜੀ, ਸਿਵਲ ਹਸਪਤਾਲ ਦੀ ਲਾਉਂਡਰੀ ਹੈਗੀ ਆ ਇਹ ਫਗਵਾੜਾ ਦੀ, ਬੜੀ ਮਾੜੀ ਹਾਲਤ ਹੈਗੀ। ਅਸੀਂ ਹੁਣੀ ਅ, ਇੱਕ ਅ, ਝਾਤ ਮਾਰੀ ਸੀ।
ਜੀ
ਤੁਸੀਂ ਕਰਿੰਦੇ ਹੋ ਇੱਥੇ?
ਹਾਂਜੀ ਸਰ, ਮੈਂ ਕੰਮ ਕਰਦਾ ਹੈਗਾ ਇੱਥੇ ਹੁਣ ਅਤੇ ਕਦੋਂ ਦੀ ਇਹ ਮਸ਼ੀਨ ਦਸ ਦਿਨ ਹੋ ਗਏ ਆ, ਕਹਿ ਕਹਿ ਕੇ ਥੱਕ ਗਏ ਆ। ਕਦੀ ਕਹਿੰਦੇ ਅੱਜ ਕਰਾਉਂਦੇ, ਕਦੀ ਕਹਿੰਦੇ ਕੱਲ੍ਹ ਕਰਾਉਂਦੇ ਆ, ਵੀ ਕਦੀ ਕਹਿੰਦੇ ਬਿਜਲੀ ਵਾਲੇ ਨੂੰ ਬੁਲਾਓ, ਉਹ ਬੁਲਾ ਕੇ ਲੈ ਕੇ ਜਾਂਦਾ ਆ।
ਕਿਹੜੀ ਮਸ਼ੀਨ ਹੱਥ ਕਰਕੇ ਦਿਖਾਓ ਜਰਾ।
ਆਹ ਵਾਲੀ ਮਸ਼ੀਨ ਆ ਜੀ, ਇਹਦੇ ਵਿੱਚ ਕਰੰਟ ਆ ਗਿਆ ਜੀ, ਮੈਨੂੰ ਬੜੀ ਜ਼ੋਰ ਨਾਲ ਕਰੰਟ ਲੱਗਾ ਹੈਗਾ।
ਕਰੰਟ ਆ ਗਿਆ ਸੀ?
ਹਾਂਜੀ, ਇਹ ਹੋ ਗਿਆ ਹਫ਼ਤਾ ਹੋ ਗਿਆ ਜੀ।
ਕਦੋਂ ਦੀ ਗੱਲ ਆ? ਕਰੰਟ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜ਼ਿਆਦਾ ਨੁਕਸਾਨ ਤਾਂ ਨਹੀਂ, ਮੈਂ ਥੋੜ੍ਹਾ ਝਟਕਾ, ਫਿਰ ਦੁੱਧ ਹਲਦੀ ਪੀਤਾ, ਫਿਰ ਮੈਂ ਜਿਹੜਾ ਥੋੜ੍ਹਾ ਜਿਹਾ ਫਿਰ ਤੰਦਰੁਸਤ ਜਿਹਾ ਹੋਇਆ।
ਨਾਮ ਕੀ ਆਪਣਾ ਪੂਰਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕਿੰਨੇ ਚਿਰ ਤੋਂ ਜੌਬ ਕਰ ਰਹੇ ਇੱਥੇ?
ਮੈਨੂੰ ਮੈਂ ਸਾਲ ਹੋ ਗਿਆ ਮੈਨੂੰ। ਪਹਿਲਾਂ ਮੇਰੀ ਮਿਸਿਸ ਘਰ ਵਾਲੀ ਕੰਮ ਕਰਦੀ ਸੀ, ਉਹਨਾਂ ਦਾ ਐਕਸੀਡੈਂਟ ਦੇ ਨਾਲ ਮੌਤ ਹੋ ਗਈ ਜੀ।
ਤੁਹਾਡੀ ਜੌਬ ਸਰਕਾਰੀ ਕਿ ਪ੍ਰਾਈਵੇਟ?
ਪ੍ਰਾਈਵੇਟ ਆ ਜੀ।
ਕਿੰਨੀ ਤਨਖਾਹ ਤੁਹਾਡੀ?
ਮੇਰੀ ਤਰੇਹਠ ਤੋਂ ਬਹੱਤਰ ਵੀ ਹੈ।
ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਹੈ?
ਕਿੱਥੇ ਮਹਾਰਾਜ, ਹਾਲੇ ਤੱਕ ਨਹੀਂ ਮਿਲੀ ਹੈਗੀ ਤਨਖਾਹ ਜੀ।
ਇਸ ਬਾਬਤ ਐਸਐਮਓ ਨਾਲ ਗੱਲ ਨਹੀਂ ਕੀਤੀ?
ਕੀਤੀ ਸੀ, ਦੋ ਕੁ ਵਾਰੀ ਗੱਲ ਕੀਤੀ ਸੀ।
ਅੱਛਾ, ਤੋ ਜਦੋਂ ਤੁਹਾਨੂੰ ਕਰੰਟ ਲੱਗਾ ਤਾਂ ਤੁਸੀਂ ਇਸ ਦੀ ਸੂਚਨਾ ਦਿੱਤੀ ਨਹੀਂ ਵੀ ਤੁਹਾਨੂੰ ਜਿਹੜੀ ਮਸ਼ੀਨ ਦੀ ਰਿਪੇਅਰ ਕਰਾਈ ਜਾਵੇ?
ਮੈਂ ਬਿਜਲੀ ਵਾਲੇ ਨੂੰ ਬੁਲਾ ਕੇ ਲਿਆ ਸੀਗਾ, ਵੀ ਅਸੀਂ ਇਕੱਠੇ ਗਏ ਸੀਗੇ ਸਰ ਦੇ ਕੋਲ ਅਤੇ ਫਿਰ ਗਗਨ ਸਰ ਦੇ ਨਾਲ ਗੱਲ ਕੀਤੀ ਸੀ, ਫਿਰ ਇਹਨਾਂ ਨਾਲ ਬਿਜਲੀ ਨਾਲ ਕੀ ਗੱਲਬਾਤ ਹੋਈ ਅਤੇ ਉਹੀ ਜਾਣਾ।
ਅੱਛਾ ਅੱਛਾ, ਇਹ ਜਿਹੜੀ ਮਸ਼ੀਨ ਹੈ ਕਿੰਨੇ ਚਿਰ ਤੋਂ ਖਰਾਬ ਪਈ ਹੈ?
ਇਹ ਹੋ ਗਏ ਦਸ ਪੰਦਰਾਂ ਦਿਨ ਤੋਂ ਹੋ ਗਏ।
ਕੱਪੜੇ ਕਿੰਨੇ, ਮਤਲਬ ਤੁਸੀਂ ਕਿੱਦਾਂ ਧੋਂਦੇ ਹੋ?
ਮੈਂ ਹੱਥ ਨਾਲ ਧੋਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੱਥ ਧੋਂਦੇ ਨੂੰ?
ਮੈਨੂੰ ਹੱਥ ਪੰਦਰਾਂ ਦਿਨ ਤੋਂ ਹੋਈ ਗਿਆ ਹੱਥ ਨੂੰ।
ਅਤੇ ਕਿੰਨੇ ਕੱਪੜੇ ਆ ਜਾਂਦੇ ਰੋਜ਼ ਦੇ?
ਇਹ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਫਿਰ ਵੀ ਅੰਦਾਜ਼ਾ?
ਅੰਦਾਜ਼ਾ ਪੈ ਤੀਹ ਪੈਂਤੀ ਚਾਦਰਾਂ ਹੋ ਜਾਂਦੀਆਂ, ਦੋ ਤਿੰਨ ਗੱਠਾਂ, ਦੋ ਕੁ ਗੱਠਾਂ ਹੋ ਜਾਂਦੀਆਂ ਆਪਰੇਸ਼ਨ ਥੀਏਟਰ ਦੀਆਂ।
ਅੱਛਾ, ਤਾਂ ਕੱਪੜੇ ਕਾਫੀ ਗੰਦੇ ਵੀ ਹੁੰਦੇ ਹੋਣੇ ਆ?
ਹਾਂਜੀ ਸਰ, ਬਲੱਡ ਵਾਲੇ ਹੁੰਦੇ ਆ।
ਕਈ ਖੂ ਖੂ ਕਈ ਖੂਨ ਨਾਲ ਲੱਥਪੱਥ ਹੁੰਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਸਾਫ਼ ਕਰਦੇ ਸਾਰਾ ਕੱਪੜੇ?
ਹੱਥ ਨਾਲ ਹੀ, ਹੋਰ ਕਿੰਨਾ ਜੀ।
ਤੇ ਕ- ਤੁਹਾਡੇ ਨਾਲ ਕੌਣ ਆ?
ਮੈਂ ਇਕੱਲਾ ਹੀ।
ਇਕੱਲੇ ਸਾਰਾ ਕੁਛ ਕਿੱਦਾਂ? ਇੱਥੇ ਪਾਣੀ ਪੂਣੀ ਕਿੱਦਾਂ ਆਉਂਦਾ ਇੱਥੇ?
ਪਾਣੀ ਉਹ ਦੇਖੋ ਟੂਟੀ ਲੱਗੀ ਹੋਈ ਹੈ।
ਪਾਣੀ ਆਉਂਦਾ ਟਾਈਮ ਸਿਰ?
ਹਾਂਜੀ।
ਪਰ ਟੂਟੀਆਂ ਦਾ ਪਿੱਛੇ ਹੀ ਦੇਖੇ ਬੜਾ ਮਾੜਾ ਹਾਲ, ਟੂਟੀਆਂ ਸਾਰੀਆਂ ਟੁੱਟੀਆਂ ਪਈਆਂ, ਕੋਈ ਕਹਿੰਦਾ ਚੋਰ ਲਾਹ ਕੇ ਲੈ ਗਏ, ਕੋਈ ਕਹਿੰਦਾ ਖਰਾਬ ਆ।
ਆਹ ਦੇਖ ਲਓ ਖਿੜਕੀਆਂ ਦਾ ਕੀ ਹਾਲ ਹੈ।
ਕਿਹੜਾ ਜੀ?
ਆਹ ਦੇਖੋ।
ਇਹ ਕਦੀ ਵੀ ਚੋਰ ਆ ਸਕਦੇ, ਤੋੜ ਤਾੜ ਕੇ ਕੁਛ ਵੀ ਕਰ ਸਕਦੇ ਜੀ।
ਇਹ ਤਾਂ ਟੁੱਟੀਆਂ ਪਈਆਂ ਇੱਥੇ। ਕੋਈ ਚੋਰੀ ਚੋਰੀ ਵੀ ਹੋਈ ਪਹਿਲਾਂ ਇੱਥੇ ਕਦੀ?
ਇੱਥੇ ਤਾਂ ਨਹੀਂ ਹੋਈ ਹੈ ਕਿ ਬਾਹਰੋਂ ਪੱਤੀਆਂ ਪੁੱਤੀਆਂ ਪੱਟ ਕੇ ਲੱਗੇ ਅੱਠ ਦੀ।
ਕਿੰਨੇ ਤੋਂ ਕਿੰਨੇ ਘੰਟੇ ਡਿਊਟੀ ਤੁਹਾਡੀ?
ਮੈਂ ਸਾਹਿਬ ਜੀ ਕਰਦਾ ਹੈਗਾ ਆ, ਸਵੇਰੇ ਆ ਜਾਂਦਾ, ਫਿਰ ਮੈਂ ਘੰਟੇ ਕੁ ਰੋਟੀ ਖਾਣ ਚੱਲ ਜਾਂਦਾ, ਫਿਰ ਆ ਜਾਂਦਾ ਜੀ।
ਹਾਂ। ਸਰ, ਬੜੀ ਮਜਬੂਰੀ ਆ, ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਨਹੀਂ ਹੈਗੀ। ਪਿੱਛੇ ਵੀ ਕਰਿੰਦਿਆਂ ਨਾਲ ਗੱਲਬਾਤ ਕੀਤੀ ਸੀ, ਸਿਵਲ ਹਸਪਤਾਲ ਦੀ ਹਾਲਤ ਕਾਫੀ ਦਸ਼ਾ ਜਿਹੜੀ ਹੈਗੀ ਤਰਸਯੋਗ ਹੈਗੀ ਆ।
ਮੈਂ ਕਿਹਾ ਵੀ ਮੇਰਾ ਹੁਣ ਦੇਖ ਲਓ, ਘੱਟੋ ਘੱਟ ਮੇਰਾ ਬਾਰਾਂ ਤੇਰਾਂ ਹਜ਼ਾਰ ਰੁਪਇਆ ਰਾਸ਼ਨ ਵਾਲੇ ਦਾ ਕਰਜ਼ਾ ਹੀ ਹੋ ਗਿਆ ਹੈ, ਲੇਕਿਨ ਇੱਧਰੋਂ ਮਿਲੂਗਾ ਤਾਂ ਤਦੀ ਮੈਂ ਅਗਲੇ ਨੂੰ ਦਊਂਗਾ, ਲੇਕਿਨ ਨਹੀਂ ਤੇ ਮੁਸ਼ਕਲ ਹੈ।
ਅੱਛਾ।
ਇਹਦੇ ਬਾਰੇ ਕੀ ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਮੈਂ ਇਹ ਕਹਿੰਦਾ ਵੀ ਮੇਰੀ ਸੈਲਰੀ ਦੇਖੀ ਜਾਏ, ਵੀ ਮੇਰੀ ਕਮ ਸੇ ਕਮ ਤਨਖਾਹ ਮੈਨੂੰ ਕਦੀ ਸੋਲਾਂ ਦਿਨਾਂ ਦੀ ਮਿਲਦੀ, ਮੇਰੀ ਪੂਰੇ ਮਹੀਨੇ ਦੀ ਮਿਲੇ, ਅਤੇ ਦੂਜੀ ਆ ਵੀ ਮੈਨੂੰ ਟਾਈਮ ਸਿਰ ਤਨਖਾਹ ਮਿਲੇ, ਵੀ ਸੱਤ ਦੀ ਦਸ ਹੋ ਜਾਣ, ਬਾਰਾਂ ਹੋ ਜਾਣ, ਮੈਨੂੰ ਉਹਦਾ ਕੋਈ ਨਹੀਂ, ਲੇਕਿਨ ਜਿਹੜਾ ਮਹੀਨਾ ਮਹੀਨਾ ਤਨਖਾਹ ਲੇਟ ਕਰ ਦੇਣੀ, ਇਹ ਜਿਹੜਾ ਬਹੁਤ ਜ਼ਿਆਦਾ ਔਖਾ ਆ।
ਅੱਛਾ। ਜਿਹੜੇ ਤੁਹਾਨੂੰ ਕੱਪੜੇ ਦੇ ਕੇ ਜਾਂਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਉਹਨਾਂ ਤੋਂ ਦੱਸਦੇ ਨਹੀਂ ਕਿ ਵੱਡੀ ਮਸ਼ੀਨ ਖਰਾਬ ਪਈ ਆ, ਵੀ ਬੜੀ ਦਿੱਕਤ ਆ ਰਹੀ ਆ?
ਦੱਸੋ, ਹਾਲੇ ਤਾਂ ਕੋਈ ਵੀ ਨਹੀਂ ਇੱਧਰ ਆਇਆ ਜੀ।
ਅੱਛਾ, ਦੇਖਣ ਹੀ ਨਹੀਂ ਆਏ?
ਨਹੀਂ, ਇਹ ਨਹੀਂ ਮੈਂ ਕਹਿ ਨਹੀਂ ਸਕਦਾ।
ਉਹਨਾਂ ਨੂੰ ਪਤਾ ਹੈਗਾ ਕਿ ਮਸ਼ੀਨ ਖਰਾਬ ਪਈ ਹੈ? ਤੇ ਤੁਸੀਂ ਦੱਸਿਆ ਨਹੀਂ ਉਹਨਾਂ ਨੂੰ?
ਸਰ, ਮੈਂ ਹੁਣ ਐਸ ਐਮ ਓ ਸਾਹਿਬ ਨੂੰ ਦੱਸਣਾ ਜਾਂ ਗਗਨ ਸਾਹਿਬ ਨੂੰ ਦੱਸਣਾ ਹੈ।
ਅੱਛਾ, ਠੀਕ ਹੈ। ਅੱਛਾ।
ਉਹਦੇ ਵਿੱਚੋਂ ਪਾਣੀ ਚੋਂਦਾ ਆ।
ਅੱਛਾ, ਇਹ ਕੀ ਚੱਕਰ ਹੈਗਾ? ਪੱਖਾ ਕਿੱਥੇ ਗਿਆ?
ਪੱਖੇ ਸੜ ਗਏ ਹੈਗੇ, ਹੁਣ ਬਿਜਲੀ ਵਾਲੇ ਕੋਲ ਆਏ।
ਤੁਸੀਂ ਇੱਥੇ ਪਸੀਨੋ ਪਸੀਨ ਹੋਏ ਹੈਗੇ ਆ, ਕਿੱਦਾਂ ਕੰਮ ਹੁੰਦਾ ਸੀ ਸਾਰਾ?
ਆਹ ਸ਼ੁਕਰ ਕਰੋ ਸਿਸਟਰ ਦਾ ਹੈਗਾ ਵੀ ਜਿਹੜੇ ਮੈਨੂੰ ਕੂਲਰ ਠੀਕ ਕਰਾ ਕੇ ਦਿੱਤਾ ਹੈਗਾ, ਤੇ ਮੇਰਾ ਥੋੜ੍ਹਾ ਜਿਹਾ ਉਹਦਾ ਸਹਾਰਾ ਹੈਗਾ ਮੇਰਾ।
ਅੱਛਾ। ਤੇ ਪੱਖਾ ਤੱਕ ਨਹੀਂ ਇੱਥੇ?
ਪੱਖਾ ਤਾਂ ਕਰੀ ਹੈਗਾ, ਟੂਪਾ ਟਾਪਾ ਸਭ ਉੜ ਗਈ ਆ।
ਲਾਈਟ ਲੂਟ ਚੱਲਦੀ ਇੱਥੇ ਕੋਈ?
ਉੱਦਾਂ ਲਾਈਟ ਚੱਲਦੀ ਆ, ਲੇਕਿਨ ਬੱਤੀ ਹੈ, ਸਭ ਕੁਛ ਸੜ ਗਿਆ ਹੈਗਾ।
ਸਿਰਫ ਪਿੱਛੇ ਦੇਖ ਰਹੇ ਹਾਂ ਕਿ ਬਿਜਲੀ ਤਾਰਾਂ ਵੀ ਨੰਗੀਆਂ ਪਈਆਂ ਸਾਰੀਆਂ, ਤੇ ਕੋਈ ਹਾਦਸਾ ਨਹੀਂ ਵਾਪਰ ਸਕਦਾ? ਕੋਈ ਖਤਰਾ? ਸਹੀ ਕਰਨ ਨੂੰ ਕਿਹਾ ਨਹੀਂ ਇਲੈਕਟ੍ਰੀਸ਼ਨ ਆ?
ਹੋ ਸਕਦਾ।
ਪਿੱਛੇ ਤਾਰਾਂ ਸਾਰੀਆਂ ਨੰਗੀਆਂ ਪਈਆਂ ਹੈਗੀਆਂ।
ਆ ਪਾਣੀ ਵਾਲਾ ਪੈਪ ਆ, ਕਿਸੇ ਵਕਤ ਵੀ ਪਾਣੀ ਵਾਲਾ ਪੈਪ ਫਟ ਸਕਦਾ।
ਪਾਣੀ ਵਾਲੇ ਪਾਈਪ ਵਿੱਚ ਇਹ 'ਚ ਕੀ ਪ੍ਰੋਬਲਮ ਹੈਗੀ ਪਾਣੀ ਵਾਲੇ ਪੈਪ 'ਚ?
ਤੇ ਇਹਦਾ ਨਾ ਪੈਪ ਪਿੱਛੋਂ ਪਾਣੀ ਬਲੌਕ ਹੋ ਗਿਆ ਸੀਗਾ ਜੀ, ਤੇ ਮੇਰਾ ਡਾਇਰੈਕਟ ਕੀਤਾ ਹੈਗਾ।
ਆਹ ਕੀ ਚੀਜ਼ ਹੈਗੀ ਸਰ?
ਇਹ ਹੈਡਰੋ।
ਇਹ ਵਰਕ ਕਰਦਾ ਆ?
ਹਾਂਜੀ।
ਅੱਛਾ, ਤੇ ਕੱਪੜੇ ਇੱਥੇ ਅ, ਜਿਹੜੇ ਤੁਸੀਂ ਭੇਜਦੇ ਹੈਗੇ ਧੋ ਕੇ, ਉਹਨੂੰ ਪ੍ਰੈਸ ਪ੍ਰੈਸ ਵਗੈਰਾ ਵੀ ਹੁੰਦੇ ਉਹ?
ਇਹ 'ਚ ਕੀ ਕਰਦੇ ਤੁਸੀਂ ਜਿਹੜਾ ਮਸ਼ੀਨ ਦਿਖਾਉਂਦੇ ਪਏ?
ਨਹੀਂ,
ਆਹ ਮਸ਼ੀਨ 'ਚ ਕੀ ਕੰਮ ਕਰਦੀ ਹੈ? ਮਸ਼ੀਨ ਕੀ ਕੰਮ ਕਰਦੀ ਹੈ?
ਇਹ ਹੈਡਰੋ ਪਾਣੀ ਨਿਚੜਦਾ ਜੀ।
ਇਹ ਪਾਣੀ ਨਿਚੋੜਨ ਵਾਸਤੇ ਹੈ।
ਹਾਂਜੀ, ਇਹ ਠੀਕ ਆ, ਆਹ ਖਰਾਬ ਆ।
ਅੱਛਾ ਅੱਛਾ, ਹੁਣ ਇਹ ਠੀਕ ਹੈ ਕਿ ਖਰਾਬ ਪਈ ਆ?
ਇਹ ਜਿਹੜਾ ਸਾਰਾ ਬਲੱਡ ਵਾਲਾ ਕੱਪੜੇ, ਗੰਦੇ ਕੱਪੜੇ ਦਾ ਪਾਣੀ ਆ, ਇਹਦੀ ਨਿਕਾਸੀ ਕਿੱਥੇ ਜਾਂਦੀ ਹੈ?
ਇਹ ਨਿਕਾਸੀ ਬਾਹਰ।
ਪਾਣੀ ਨਿਕਾਸੀ ਹੈਗੀ ਇੱਥੇ ਇਕੱਠਾ ਹੋ ਜਾਂਦਾ?
ਹਾਂਜੀ, ਉਹ ਦੇਖੋ ਉਧਰ ਸਿੱਧਾ ਬਾਹਰ ਨੂੰ ਜਾਂਦੀ ਹੈ।
ਕਦੀ ਡਾਕਟਰਾਂ ਦੀ ਟੀਮ ਨੇ ਇੱਥੇ ਦੌਰਾ ਨਹੀਂ ਕੀਤਾ ਅੰਦਰ? ਕਦੀ ਨਹੀਂ ਆਏ
ਸਿਰਫ ਸਿਸਟਮ ਮਾਰਦੀ ਆ ਜਿਹੜਾ।
ਜੀ। ਸੋ ਦੇਖ ਸਕਦੇ ਹੋ ਅ, ਸਿਵਲ ਹਸਪਤਾਲ ਫਗਵਾੜਾ ਦੀ ਲਾਉਂਡਰੀ ਦੀਆਂ ਇਸ ਦੀਆਂ ਤਰਸਯੋਗ ਤਸਵੀਰਾਂ ਕਿ ਜਿੱਥੇ ਸੰਬੰਧਿਤ ਪ੍ਰਸ਼ਾਸਨ ਨੇ ਕਦੀ ਇਸ ਲਾਉਂਡਰੀ ਦੀ ਸਾਰ ਨਹੀਂ ਲਈ, ਕੋਈ ਦੌਰਾ ਨਹੀਂ ਕੀਤਾ। ਇੱਧਰ ਪਾਣੀ ਦਾ ਪਾਈਪ ਦਿਖਾ ਦਿੰਦੇ ਆ, ਸਾਰਾ ਲੀਕ ਹੋ ਰਿਹਾ, ਕਦੇ ਵੀ ਇਹ ਪਾਣੀ ਦਾ ਪਾਈਪ ਫਟ ਸਕਦਾ। ਇੱਧਰ ਬਿਜਲੀ ਦੀਆਂ ਤਾਰਾਂ ਹੈਗੀਆਂ, ਜਿਹੜੀ ਘਟੀਆ ਮਾਰ ਮਾੜੀ ਕਾਰਗੁਜ਼ਾਰੀ ਆ, ਸਪਲਾਈ ਜਿਹੜੀ ਆ, ਜਿਹੜੀ ਤਾਰਾਂ ਨੰਗੀਆਂ ਜੋ ਕਿ ਹਾਦਸਿਆਂ ਨੂੰ ਸੱਦਾ ਦੇ ਰਹੀਆਂ। ਇੱਧਰ ਦੇਖ ਸਕਦੇ ਹੋ ਤਾਕੀਆਂ ਟੁੱਟੀਆਂ ਪਈਆਂ, ਜਿਵੇਂ ਕਿ ਕਰਿੰਦੇ ਨੇ ਦੱਸਿਆ ਹੈਗਾ ਵਾ, ਔਰ ਅੰਦਰ ਕੋਈ ਸਫਾਈ ਦਾ ਵੀ ਜਿਹੜਾ ਖਾਸ ਖਿਆਲ ਨਹੀਂ ਰੱਖਿਆ ਜਾ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਇੱਕ ਅ, ਮਸ਼ੀਨ ਹੈਗੀ ਆ, ਹੌਲੀ ਹੌਲੀ ਆਓ।
ਸਰ, ਇਹ ਕੀ ਚੱਲ ਰਿਹਾ ਇੱਥੇ?
ਸਰ, ਇਹਦੀ ਰਿਪੇਅਰ ਚੱਲਦੀ ਹੈ ਜੀ।
ਸਰ, ਹਰ ਚੀਜ਼ ਦੀ ਰਿਪੇਅਰ ਹੀ ਚੱਲ ਰਹੀ ਹੈ ਇੱਥੇ, ਕੋਈ ਚੀਜ਼ ਸਹੀ ਵੀ ਹੈਗੀ ਇੱਥੇ?
ਸਰ, ਦੇਖ ਲਓ, ਤੁਹਾਡੇ ਸਾਹਮਣੇ ਆ ਜੋ ਹੋ ਜਾਂਦਾ।
ਸਰ, ਨਾਮ ਕੀ ਆਪਣਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਅ, ਤੁਸੀਂ ਹੈਗੇ ਇਲੈਕਟ੍ਰੀਸ਼ਨ ਸਿਵਲ ਹਸਪੀਟਲ ਫਗਵਾੜਾ ਵਿਖੇ?
ਹਾਂਜੀ।
ਕੀ ਮਾਮਲਾ ਸਾਰਾ? ਪਿੱਛੇ ਪੈਨਲ ਸਾਰਾ ਸੜਿਆ ਹੋਇਆ ਹੈਗਾ ਵਾ ਔਰ ਕਾਫੀ ਵੱਡਾ ਹਾਦਸਾ ਵਾਪਰਨ ਦਾ ਜਿਹੜਾ ਖਦਸ਼ਾ ਬਣਿਆ ਹੋਇਆ ਹੈਗਾ ਵਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜੀ।
ਕਦੋਂ ਸੜਿਆ ਪੈਨਲ ਇਹ?
ਸਰ, ਇਹਨੂੰ ਤਾਂ ਬਹੁਤ ਦੇਰ ਹੋ ਗਈ ਜੀ, ਦੋ ਤਿੰਨ ਵਾਰ ਲਿਖ ਕੇ ਵੀ ਦਿੱਤਾ ਉਹਨਾਂ ਨੂੰ, ਫਿਰ ਵੀ ਨਹੀਂ ਹੋਈ। ਕੋਈ ਦੋ ਤਿੰਨ ਵਾਰ ਲਿਖ ਕੇ ਦਿੱਤਾ ਉਹਨਾਂ ਨੂੰ, ਕੋਈ ਜਾਣੀ ਕਿ ਰੋਕਿਆ ਇਹਨਾਂ ਨੂੰ, ਆਪਣੇ ਆਪ ਸਾਰੇ ਦਫ਼ਤਰ ਵਾਲਿਆਂ ਨੂੰ ਵੀ ਦੱਸਿਆ ਵੀ ਆਪਣਾ ਪੈਨਲ ਦੀ ਹਾਲਤ ਦੇਖ ਲਓ, ਆ ਕੇ ਦੇਖ ਲਓ, ਇਹ ਨਹੀਂ ਲਿਖਿਆ ਦੇਖ ਲਓ।
ਕਿੰਨੀ ਵਾਰ ਲਿਖ ਕੇ ਦਿੱਤਾ ਜੀ? ਕਿਹਨੂੰ ਲਿਖ ਕੇ ਦਿੱਤਾ ਸੀ?
ਤੇ ਉਹਦੇ ਕਰਕੇ ਵੀ ਕੋਈ ਨਹੀਂ ਆਪਣਾ ਦੇਖਦਾ।
ਅੱਛਾ, ਤੇ ਐਸ ਐਮ ਓ ਸਾਹਿਬ ਨੂੰ ਦੱਸਿਆ ਸੀ ਤੁਸੀਂ ਇਸ ਬਾਰੇ?
ਹਾਂਜੀ, ਇਹਦੇ ਬਾਰੇ ਪਤਾ ਸਾਰਾ ਇਹਦੇ ਬਾਰੇ।
ਇਹ ਪੈਨਲ ਕਿਸ ਤਰ੍ਹਾਂ ਕੰਮ ਕਰਦਾ ਸੀਗਾ, ਇਹ ਦੱਸੋ।
ਇਹ ਸਰ ਐਲ ਟੀ ਪੈਨਲ ਨੂੰ ਹੈ ਜੀ, ਗਿਆਰਾਂ ਕੇ ਵੀ ਤੋਂ ਜਿਹੜਾ ਆਪਣਾ ਟ੍ਰਾਂਸਫਾਰਮਰ ਤੋਂ ਅੱਗੇ।
ਓਕੇ, ਇਹਦੇ ਕੀ ਕੀ ਹੁਣ ਲਾਭ ਸੀਗੇ ਔਰ ਕੀ?
ਇਹ ਕੇਬਲਾਂ ਕੂਬਲਾਂ ਜਿੱਦਾਂ ਪਿੱਛੋਂ ਸ਼ਾਰਟ ਹੋਣ ਨਾਲ ਉਹਦੇ ਸੱਚ ਜਿਹੜੇ ਬ੍ਰੇਕ ਮਾਰ, ਪਿੱਛੋਂ ਬੈਕ ਮਾਰ ਕੇ ਖੜ ਗਏ ਤੇ ਹੁਣ ਵੀ ਇੱਕ ਇਹਦਾ ਜਿਹੜਾ ਗਿਆਰਾਂ ਕੇ ਵੀ ਦਾ ਫੇਸ ਇੱਕ ਰਹਿ ਗਿਆ।
ਓਕੇ, ਹੁਣ ਇਹ ਦੱਸੋ ਕਿ ਪੈਨਲ ਤੁਸੀਂ ਕਾਫੀ ਟਾਈਮ ਤੋਂ ਜਿਹੜਾ ਸੜਿਆ ਪਿਆ ਹੈਗਾ, ਇਹਦੀ ਰਿਪੇਅਰ ਵਗੈਰਾ ਨਹੀਂ ਹੋ ਰਹੀ ਕੋਈ?
ਹਾਂਜੀ। ਸਰ, ਫਿਰ ਆਪਣੇ ਕਿਹਾ ਸੀਗਾ ਇਹਨਾਂ ਨੂੰ ਵੀ ਹੁਣ ਇਹ ਕਹਿੰਦੇ ਸਾਡੇ ਤੋਂ ਵੀ ਪਿੱਛੋਂ ਪੈਸੇ ਨਹੀਂ ਆਉਂਦੇ ਹੈਗੇ ਵੀ ਗੌਰਮੈਂਟ ਦੇ ਪਿੱਛੋਂ ਪੈਸੇ ਨਹੀਂ ਆਉਂਦੇ।
ਸਰ, ਸਿਵਲ ਹਸਪਤਾਲ ਆਪਣੀਆਂ ਅਜਿਹੀਆਂ ਖਾਮੀਆਂ ਕਮੀਆਂ ਕਰਕੇ ਹਮੇਸ਼ਾ ਚਰਚਾ 'ਚ ਬਣਿਆ ਰਹਿੰਦਾ ਹੈਗਾ, ਜਿੱਥੇ ਹੋਰ ਬੇਸ਼ੁਮਾਰ ਇੱਥੇ ਕਮੀਆਂ ਹੈਗੀਆਂ, ਕੂਲਰਾਂ 'ਚ ਪਾਣੀ ਨਹੀਂ ਆਉਂਦਾ, ਟੂਟੀਆਂ 'ਚ ਜਿਹੜਾ ਪਾਣੀ ਹੈਗਾ ਉੱਦਾਂ ਹੀ ਵੇਸਟ ਹੋਈ ਜਾਂਦਾ।
ਸਰ, ਇੱਕ ਤਾਂ ਪਹਿਲਾਂ ਜ਼ਿਆਦਾ ਇਹ ਗੱਲ ਵਾ ਵੀ ਜਿਹੜੇ ਆਪਣੇ ਆਹ ਗੋਲੀਆਂ ਗਾਲੀਆਂ ਖਾਣ ਆਉਂਦੇ ਇੱਥੇ ਨਸ਼ਾ ਛਡਾਊ ਦੇ ਵਿੱਚ, ਉਹ ਜਿੰਨੀਆਂ ਇਹ ਆਪਣੀਆਂ ਆਰਤਾਂ ਆ ਸਾਰੀਆਂ ਉਹ ਵੱਢ ਕੇ ਲਈ ਜਾਂਦੇ ਆ।
ਅੱਛਾ। ਅੱਛਾ।
ਉਹਨਾਂ ਦੇ ਵਿੱਚ ਕਿਸੇ ਦਾ ਵੀ ਖਿਆਲ ਨਹੀਂ ਹੈਗਾ, ਨਾ ਕੋਈ ਆਪਣਾ ਪੁਲਿਸ ਵਾਲਾ ਕੋਈ ਮੁਲਾਜ਼ਮ ਕੋਈ ਨਾ ਦੇਖਦਾ। ਜਿਹੜਾ ਕੋਈ ਅਸੀਂ ਫੜ ਕੇ ਦਿੰਦੇ ਵੀ ਆ, ਦੋ ਵਾਰ ਫੜ ਕੇ ਦਿੱਤੇ ਇਹਨਾਂ ਨੂੰ, ਉਹ ਇੱਥੋਂ ਲਿਜਾ ਕੇ ਗਾਂਹ ਛੱਡ ਦਿੰਦੇ ਆ। ਉਹਦੇ ਕਾਰਨ ਵੀ ਬਹੁਤ ਜਾਣੀ ਕਿ ਜਿਹੜੀਆਂ ਆਪਣੀਆਂ ਬਿਜਲੀ ਦੀਆਂ ਸਮੱਸਿਆ ਆਉਂਦੀਆਂ, ਜਿੱਦਾਂ ਆਰਥਾਂ ਵੱਢ ਲਈਆਂ।
ਜਿਹੜੇ ਪੁ
ਹੁਣ ਆਪਣਾ ਜਿਹੜਾ ਇਲੈਵਨ ਕੇ ਵੀ ਆਪਣੇ ਟਰਾਂਸਫਾਰਮਰ ਨੂੰ ਆਪਾਂ ਨਿਊਟਰਲ ਬਣਾਉਂਦੇ ਹਾਂ, ਉਹ ਅਰਥ ਤੋਂ ਬਣਾਉਂਦੇ ਹਾਂ, ਉਹ ਆਪਣੀਆਂ ਸਾਰੀਆਂ ਵੱਡੀਆਂ ਆ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਜਿਹੜੀ ਬਿਜਲੀ ਦੇ ਸਮਾਨ ਹੈਗੇ ਆ, ਉਪਕਰਨ ਹੈਗੇ ਆ, ਤਾਰਾਂ ਵਗੈਰਾ ਜਾਂ, ਅੱਛਾ, ਇਹਨਾਂ ਨੂੰ ਵੀ ਵੱਢ ਟੁੱਕ ਕਰਕੇ ਉਹ ਵੇਚ ਦਿੰਦੇ ਆ ਜਾਂ ਲੈ ਜਾਂਦੇ ਆ ਚੋਰੀ ਕਰਕੇ, ਹੈ ਨਾ?
ਹਾਂਜੀ। ਹਾਂਜੀ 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 ਉਹਦੇ ਕਰਕੇ ਵੀ ਬਹੁਤ ਇਹ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ।
ਅਤੇ ਸਰ, ਪੁਲਿਸ ਚੌਂਕੀ ਇੱਥੇ ਬਣੀ ਹੋਈ ਅੰਦਰ, ਉਹ ਕੋਈ ਕਾਰਵਾਈ ਨਹੀਂ ਪਾਉਂਦੇ ਉਹਨਾਂ 'ਤੇ?
ਕੋਈ ਨਹੀਂ ਆ, ਮੈਂ ਤਾਂ ਮੈਂ ਤਾਂ ਕੋਈ ਦੇਖਿਆ ਨਹੀਂ ਅਜੇ ਤੱਕ ਕੋਈ ਕਾਰਵਾਈ ਕਰਦਾ ਜੀ।
ਨਹੀਂ, ਜਦੋਂ ਸ਼ਰੇਆਮ ਘੁੰਮਦੇ ਆ ਅੰਦਰ, ਟੂਟੀਆਂ ਚੋਰੀਆਂ ਕਰਦੇ ਆ ਜਾਂ ਤਾਰਾਂ ਵੱਢਦੇ ਆ, ਹੋਰ ਉਪਕਰਨ ਚੋਰੀ ਕਰਕੇ ਲੈ ਜਾਂਦੇ ਆ, ਜਿਨ੍ਹਾਂ ਨਾਲ ਸਰਕਾਰੀ ਪ੍ਰੋ ਜਿਹੜੇ ਹੈਗਾ ਵਾ ਨੁਕਸਾਨ ਹੁੰਦਾ ਹੈਗਾ ਹੋਸਪਿਟਲ ਦਾ।
ਹਾਂਜੀ ਹਾਂਜੀ। ਸਰ, ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਵੀ ਜਿੰਨੇ ਵੀ ਆ ਕੋਈ ਜਾਂ ਤਾਂ ਵੀ ਇਹਨਾਂ ਦਾ ਕੋਈ ਕੋਈ ਪਿੱਛੋਂ ਸਿਫਾਰਸ਼ ਆ ਜਾਂਦੀ ਆ, ਦਬਾਅ ਪੈ ਜਾਂਦਾ, ਉਹਦੇ ਕਰਕੇ ਛੱਡ ਦਿੰਦੇ ਆ, ਜਾਂ ਫਿਰ ਕੋਈ ਆਪ ਹੀ ਇਹ ਅਣਗਹਿਲੀ ਕਰਦੇ ਆ ਵੀ ਜਿਹੜਾ ਉਹ ਇੱਕ ਵਾਰ ਕਰੰਟ ਲਾਇਆ ਹੋਵੇ, ਮੈਂ ਤਾਂ ਕਹਿੰਦਾ ਮੇਰੇ ਤੋਂ ਫੜਾਉਣ, ਮੈਂ ਇਲੈਵਨ ਕੇ ਕਰੰਟ ਦਿੰਦਾ ਸਾਲੇ ਸਿੱਧਾ ਹੀ।
ਅੱਛਾ।
ਇੱਕ ਦੋ ਦਾ ਝਟਕਾ ਲਾਇਆ ਹੋਵੇ, ਮੁੜ ਕੇ ਆਪ ਹੀ ਨਹੀਂ ਚੋਰੀ ਕਰਦਾ ਅਗਲਾ।
ਅੱਛਾ। ਕਿੰਨੇ ਕੁ ਮੁਲਾਜ਼ਮ ਆ ਜੀ ਇੱਥੇ ਚੌਂਕੀ ਵਿੱਚ ਸਿਵਲ ਵਾਲੀ 'ਚ?
ਕਿਉਂਕਿ ਦੋ ਮੁਲਾਜ਼ਮ ਰਹਿੰਦੇ ਆ ਜੀ ਪੱਕੇ ਤੌਰ 'ਤੇ।
ਅੱਛਾ, ਕੋਈ ਗਰਾਊਂਡ ਵਗੈਰਾ ਨਹੀਂ ਕਰਦੇ ਹਸਪੀਟਲ 'ਚ ਜਾਂ ਨਿਗਾਹ ਵਗੈਰਾ?
ਇਹ ਤਾਂ ਹੁਣ ਪਤਾ ਨਹੀਂ, ਮੈਂ ਤਾਂ ਆਪਣਾ ਜਦੋਂ ਆਪਣੇ ਕੰਮ ਨੂੰ ਸਾਰੀ ਦਿਹਾੜੀ ਇਕੱਲਾ ਹੀ ਫਸਿਆ ਰਹਿੰਦਾ, ਨਾ ਮੇਰੇ ਕੋਲ ਹੈਲਪਰ ਵਾ। ਮੈਂ ਜਦੋਂ ਵੀ, ਹਾਂ, ਇਕੱਲੇ ਹੀ ਆ ਜੀ, ਚੌਵੀ ਘੰਟੇ ਆ ਵੀ ਜਾਣੀ ਜਦੋਂ ਫਾਲਟ ਪੈ ਗਿਆ ਉਸਲੇ ਆਉਣਾ ਹੈ।
ਤੁਸੀਂ ਇਕੱਲੇ ਹੀ ਆ ਜੀ? ਤੁਸੀਂ ਕੋਈ ਡਿਮਾਂਡ ਨਹੀਂ ਕੀਤੀ ਸਾਨੂੰ ਹੈਲਪਰ ਦਿੱਤਾ ਜਾਵੇ?
ਸਰ, ਕੋਈ ਨਹੀਂ ਪੁੱਛਦਾ। ਹੈਲਪਰ ਜਿਹੜਾ ਦਿੰਦੇ ਵੀ ਜੀ, ਉਹ ਵੀ ਦੋ ਮਿੰਟ ਰਿਹਾ ਨਾਲ, ਦੂਜੀ ਵਾਰ ਨੱਠ ਜਾਂਦਾ ਜੀ।
ਐਸਐਮਓ ਲੈਂਬਰ ਰਾਮ ਜੀ ਦਾ ਕੀ ਕਹਿਣਾ ਇਸ ਬਾਰੇ?
ਉਹ ਕਹਿੰਦੇ ਵੀ ਆ ਤਾਂ ਉਹਨਾਂ ਨੂੰ ਜਾਣੀ ਕਿ ਕਹਿ ਲਓ ਡਰ ਪਾਈ ਹੈ ਨਹੀਂ ਜਿਹੜੇ ਆਪਣੇ ਮੁਲਾਜ਼ਮ ਆ ਜਿਹੜੇ ਫਿਰਦੇ ਆ।
ਮੈਂ ਕਿਹਾ ਉਹਨਾਂ ਦੀ ਪੁੱਛ ਹੈ ਨਹੀਂ ਕੋਈ।
ਉਹ ਡਰਦਾ ਨਹੀਂ ਉਹਨਾਂ ਨੂੰ।
ਆਹ ਪਿੱਛੇ ਤਾਂ ਸਿਲੰਡਰ ਲੱਗਾ, ਮੈਨੂੰ ਤਾਂ ਲੱਗਦਾ ਇਹਦੀ ਵੀ ਤਰੀਕ ਐਕਸਪਾਇਰ ਹੋਈ ਹੋਣੀ ਹੈ।
ਨਹੀਂ, ਇਹ ਜੀ ਸਹੀ ਹੈ ਜੀ।
ਸਹੀ ਹੈ। ਅਗਰ ਇਹ ਸਿਲੰਡਰ ਨੂੰ ਵਰਤੋਂ ਵਿੱਚ ਲਿਆਉਣਾ ਹੋਵੇ, ਕੋਈ ਅੱਗ ਲੱਗਦੀ ਹੈਗੀ ਤਾਂ ਤੁਹਾਨੂੰ ਨੌਲੇਜ ਹੈਗੀ ਇਸ ਚੀਜ਼ ਬਾਰੇ?
ਹਾਂ, ਇਹ ਚਲਾ ਸਕਦਾ ਜੀ ਮੈਂ ਜਦੋਂ ਮਰਜ਼ੀ ਵੀ ਲਿਆਓ ਹੁਣ ਚਲਾ ਚਲਾਉਣਾ ਬਿਲਕੁਲ।
ਚਲਾਉਣਾ ਦਾ ਤੁਹਾਨੂੰ?
ਸੇਫਟੀ ਜਿੰਨੀ ਵੀ ਆ, ਕੋਈ ਵੀ ਸੇਫਟੀ ਆ ਸਾਰੇ।
ਹੁਣ ਸਰ ਆਖਰੀ ਗੱਲ ਇਹ ਦੱਸੋ ਕਿ ਇਹ ਜਿਹੜਾ ਪੈਨਲ ਪਿੱਛੇ ਵੀ ਤੁਸੀਂ ਦਿਖਾਇਆ, ਹੁਣ ਵੀ ਦਿਖਾਇਆ, ਲੂਹ ਹੋ ਚੁੱਕਾ, ਸੜ ਗਿਆ ਵਾ, ਇਹਦੇ ਕਰਕੇ ਕੀ ਕੀ ਦਿੱਕਤ ਆ ਰਹੀ ਹੈ ਹਸਪੀਟਲ ਦੇ ਵਿੱਚ?
ਹਾਂਜੀ। ਦਿੱਕਤ ਆਪਣੀ ਜਿੱਦਾਂ ਹੁਣ ਕੋਈ ਆਪਣੇ ਐਮਰਜੈਂਸੀ ਹੋ ਗਈ, ਉਹਦੇ ਵਿੱਚ ਵੀ ਆਪਣਾ ਜਿਹੜਾ ਜਨਰੇਟਰ ਵਾ ਉਹ ਵੀ ਨਹੀਂ ਚੱਲਣ ਡਿਆ, ਉਹ ਵੀ ਵਰਕਿੰਗ ਨਹੀਂ ਕਰਦਾ ਹੈਗਾ।
ਓਕੇ, ਅਤੇ
ਉਹਦੀ ਵੀ ਜਾਣੀ ਕਿ ਕੋਈ ਰਿਪੇਅਰ ਦੇ ਆਪਣੇ ਅਲਟਰਨੇਟਰ ਗਿਆ, ਉਹ ਹਜੇ ਤੱਕ ਨਹੀਂ ਪਿਆ।
ਨਹੀਂ, ਇੰਨਾ ਵੱਡਾ ਹਸਪੀਟਲ ਆ, ਤੁਸੀਂ ਸਾਰੇ ਹਸਪੀਟਲ 'ਚ ਇੱਕੋ ਹੀ ਇਲੈਕਟ੍ਰੀਸ਼ਨ ਹੈਗੇ, ਤੁਸੀਂ ਹੈਲਪਰ ਦੀ ਮੰਗ ਨਹੀਂ ਕੀਤੀ ਕਦੀ?
ਸਰ, ਬਹੁਤ ਵਾਰ ਕੀਤੀ ਹੈ ਜੀ। ਹੈਲਪਰ ਜੇ ਦਿੰਦੇ ਵੀ ਆ ਨਾ ਜੀ ਮੈਨੂੰ, ਜੇ ਦਿੰਦੇ ਵੀ ਆ ਤਾਂ ਉਹ ਦਸ ਮਿੰਟ ਜਾਂ ਪੰਦਰਾਂ ਮਿੰਟ ਰਹਿੰਦਾ, ਉਹ ਆਪਣੀ ਸਫਾਈ ਕਰਨ ਲੱਗ ਜਾਂਦਾ, ਸਫਾਈ ਸਫੂਈ ਜਿਹੜੀ ਉਹ।
ਅੱਛਾ, ਤੁਹਾਨੂੰ ਤਨਖਾਹ ਵਗੈਰਾ ਟਾਈਮ ਸਿਰ ਮਿਲ ਜਾਂਦੀ ਹੈ?
ਨਹੀਂ ਸਰ, ਇਹ ਤਾਂ ਭੁੱਲੇ ਗਏ ਜੀ। ਇਹ ਤਾਂ ਮੇਰੇ ਤੋਂ ਸਟੇਟਮੈਂਟ ਆ ਵੀ ਆਪਣੀ ਬੈਂਕ ਦੀਆਂ ਵੀ ਕਢਾ ਕੇ ਦਿਖਾ ਦੂੰਗਾ ਵੀ ਕਿੰਨੀ ਤਰੀਕ ਨੂੰ ਤਨਖਾਹ।
ਅੱਛਾ, ਹੁਣ ਤੁਹਾਨੂੰ ਸੈਲਰੀ ਮਿਲੀ ਕਿੰਨਾ ਸਮਾਂ ਹੋ ਗਿਆ?
ਸਾਲ ਆ ਪਿਛਲੇ ਮਹੀਨੇ ਦੀ ਆਈ ਪਈ, ਛੇ ਮਹੀਨੇ ਦੀ ਪਈ ਹੈ ਜੀ, ਹੁਣ ਸੱਤਵਾਂ ਵੀ ਖਤਮ ਹੋ ਜਾਣਾ।
ਅੱਛਾ, ਛੇ ਮਹੀਨੇ ਸੈਲਰੀ ਪਈ ਹੈ।
ਹਾਂ, ਤੇ ਤੇਈ ਚੌਵੀ ਤਰੀਕ ਤੱਕ ਪੈਂਦੀ ਹੈ। ਉਹ ਵੀ ਮਿੰਨਤਾਂ ਕਰ ਕਰਕੇ ਦਾ ਭੀਖ ਨਹੀਂ ਮੰਗਣੀ ਹੁੰਦੀ, ਉਹ ਹਿਸਾਬ ਨਾਲ ਮੰਗਣੀ ਪੈਂਦੀ ਇਹਨਾਂ ਤੋਂ ਤਨਖਾਹ।
ਤੇ ਪ੍ਰਸ਼ਾਸਨ ਤੋਂ ਆਪਾਂ ਕੀ ਮੰਗ ਕਰਦੇ ਜੀ?
ਇਹ ਕਰਦੇ ਆ ਜੀ ਵੀ ਜਾਣੀ ਕਿ ਇਹਨਾਂ ਦਾ ਸੁਧਾਰ ਕੀਤਾ ਜਾਵੇ। ਜੇ ਆਪਾਂ ਕੋਈ ਕੰਮ ਕਰਨ ਦੇ ਲਾਇਕ ਵੀ ਹੈਗੇ, ਆਪਾਂ ਕੰਮ ਕਰਨਾ ਚਾਹੁੰਦੇ ਵੀ ਆ, ਸਾਨੂੰ ਸਮਾਨ ਨਹੀਂ ਪੂਰਾ ਪ੍ਰੋਪਰ ਮਿਲਦਾ।
ਸਰ ਲੱਗਦਾ ਨਹੀਂ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ, ਸਿਵਲ ਹਸਪੀਟਲ ਫਗਵਾੜਾ ਦੀ ਮੈਨੇਜਮੈਂਟ ਹੈਗੀ ਆ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਕੀ ਲੱਗਦਾ?
ਹਾਂਜੀ ਸਰ, ਇਹ ਤਾਂ ਵੀ ਆਪਾਂ ਕਹਿੰਦੇ ਸਰਾਸਰ ਗਲਤੀ ਹੈ ਜੀ ਆਪਣੀ, ਆਪਾਂ ਉੱਪਰ ਵੀ ਲਿਖ ਕੇ ਦੇ ਸਕਦੇ ਹਾਂ, ਅਫਸਰਾਂ ਨੂੰ ਵੀ ਦੇ ਸਕਦੇ ਹਾਂ।
ਕਿਉਂਕਿ ਕਈ ਕਮੀਆਂ, ਕਈ ਖਾਮੀਆਂ ਹੈਗੀਆਂ, ਜਦ ਕਿ ਭਗਵੰਤ ਮਾਨ ਸਰਕਾਰ ਦਾ ਦਾਅਵਾ ਅਤੇ ਵਾਅਦਾ ਆ ਕਿ ਸਿਵਲ ਹਸਪਤਾਲਾਂ ਦੀ ਦਸ਼ਾ ਸੁਧਾਰਨ ਲਈ ਲੱਖਾਂ ਕਰੋੜਾਂ ਰੁਪਏ ਦਿੱਤੇ ਗਏ ਹੈਗੇ ਆ।
ਭਗਵੰਤ ਮਾਨ ਨੇ ਕੀ ਆ ਕੇ ਫੀਤਾ ਕੱਟ ਕੇ ਚਲਾ ਗਿਆ ਸੀ ਜੀ, ਹੁਣ ਤਾਂ ਕੋਈ ਦੇਖਿਆ ਥੋੜ੍ਹੀ ਵੀ ਇਹ ਆਪਣਾ ਹਸਪਤਾਲ ਦੀ ਰਿਪੇਅਰ ਚੱਲ ਪੂਰੀ ਚੱਲਣ ਦੀ ਯੋਗ ਹੈਗੀ ਕਿ ਨਹੀਂ ਹੈਗੀ। ਮੈਂ ਤਾਂ ਇਹ ਕਹੂੰਗਾ ਭਗਵੰਤ ਮਾਨ ਜਿੱਦਣ ਆਏ, ਖੁਦ ਮੈਂ ਇੱਥੇ ਸੀਗਾ ਜੀ, ਉਹਨੇ ਬਾਹਰ ਫੀਤਾ ਕੱਟਿਆ, ਕੋਈ ਪੁੱਛ ਗਿੱਛ ਨਹੀਂ ਹੋਈ ਕਿਸੇ ਦੀ ਨਹੀਂ।
ਸਰ ਅਕਸਰ ਸਰ ਅਕਸਰ ਜਿਹੜੀਆਂ ਸਰ ਅਕਸਰ
ਇਹ ਨਹੀਂ ਬੱਚਾ ਜਿਹੜਾ ਬੱਚਾ ਵਿਭਾਗ ਚੱਲਿਆ, ਉਹਦੀਆਂ ਤਾਰਾਂ ਅੱਧੇ ਨਾਲੋਂ ਜ਼ਿਆਦੀਆਂ ਇਸ ਟਾਈਮ ਰਹਿੰਦੀਆਂ ਆ।
ਸਰ ਜਿਹੜੀ ਫੰਡਿੰਗ ਵਗੈਰਾ ਤਾਂ ਆਉਂਦੀ ਹੋਊਗੀ, ਜਿਹੜੀ ਸਿਵਲ ਹਸਪਤਾਲ ਦੀ ਉਸਾਰੀ ਲਈ ਜਾਂ ਹੋਰ ਮੈਨੇਜਮੈਂਟ ਸਾਰਾ ਜਿਹੜੇ ਖਰਚੇ ਹੈਗੇ ਸਾਰਾ ਫੰਡ ਫੰਡ ਤਾਂ ਆਉਂਦਾ ਹੀ ਹੋਊਗਾ,
ਸਰ, ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਅਫਸਰਾਂ ਨੂੰ, ਇਹਦੇ ਬਾਰੇ ਆਪਾਂ ਕਦੇ ਪੁੱਛ ਗਿੱਛ ਕੀਤੀ ਨਹੀਂ।
ਜਾਂ ਜੇਕਰ ਆਉਂਦਾ ਤਾਂ ਫੰਡ ਕਿੱਥੇ ਜਾਂਦਾ ਹੈਗਾ?
ਹਾਂਜੀ, ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਇਸ ਬਾਬਤ?
ਪਰ ਮੈਂ ਤਾਂ ਇਹੀ ਕਹਿੰਦਾ ਵੀ ਜਿੰਨਾ ਵੀ ਇਹ ਸੁਧਾਰ ਹੋ ਸਕਦਾ ਪਬਲਿਕ ਦੀ। ਆਪਾਂ ਗਰੀਬ ਬੰਦਾ ਆਉਂਦਾ, ਅਮੀਰ ਤਾਂ ਕੋਈ ਆਉਂਦਾ ਨਹੀਂ ਹੈਗਾ। ਅਮੀਰਾਂ ਨੂੰ ਤਾਂ ਘਰ ਜਾ ਕੇ ਆਪੇ ਬੈਠਿਆਂ ਨੂੰ ਟੈਲੀਫੋਨ ਕਰਨ ਤਾਂ ਦਵਾਈ ਮਿਲ ਜਾਂਦੀ ਹੈ ਜੀ। ਗਰੀਬ ਬੰਦੇ ਲਈ ਔਖਾ।
ਸਰ ਜਨਰੇਟਰ ਵਗੈਰਾ ਲੱਗਾ ਜੀ ਇੱਥੇ?
ਸਰ, ਜਨਰੇਟਰ ਹੈਗਾ ਆਪਣੇ ਕੋਲ, ਆਪਣੇ ਜਨਰੇਟਰ ਤਾਂ ਪੰਜ ਵਜੇ ਪੰਜਾਂ ਚੋਂ ਇਸ ਟਾਈਮ ਆਪਣਾ ਇੱਕ ਓਟੀ ਵਾਲਾ ਜਿਹੜਾ ਜਿਹੜਾ ਜਿਹੜੀ ਇਸ ਟਾਈਮ ਕੰਮ ਕਰ ਸਕਦਾ ਹੈ, ਇੱਕ ਬਾੜ ਵਾਲਾ ਕੰਮ।
ਅੱਛਾ, ਕੰਮ ਕਰਦੇ? ਓ ਬਾਕੀ ਸਾਰੇ ਖਰਾਬ ਪਏ?
ਬਾਕੀ ਦੋ ਆ, ਤਿੰਨਾਂ ਸਰਵਿਸਾਂ ਨਹੀਂ ਹੈਗੀਆਂ। ਕਾਰਪੋਰੇਸ਼ਨ ਨੂੰ ਵੀ, ਆਪਣਾ ਹੈਲਥ ਮਹਿਕਮੇ ਕਾਰਪੋਰੇਸ਼ਨ ਨੂੰ ਵੀ ਇਹਨੇ ਚਿੱਠੀਆਂ ਦੋ ਤਿੰਨ ਵਾਰ ਕਢਾਈਆਂ। ਉਹ ਆਪਣੇ ਕੋਲ ਵੀ ਹੈਗਾ ਉੱਪਰ ਦਫ਼ਤਰ ਵਿੱਚ ਸਬੂਤ ਆ ਜੀ। ਉਹਨੇ ਵੀ ਅੱਜ ਤੱਕ ਯਾਨੀ ਕਿ ਬਾਤ ਹੀ ਨਹੀਂ ਪੁੱਛੀ ਹੈਗੀ। ਸਰਵ ਸਰਵਿਸ ਕਰਾਉਣੇ ਵਾਲੀ ਆ, ਟਰਾਂਸਫਾਰਮਰ ਦੀ ਤੇਲ ਘੱਟ ਆ, ਉਹ ਨਹੀਂ ਕੋਈ ਪੁੱਛਿਆ। ਆਹ ਪੈਨਲ ਮਗਰ ਤੁਹਾਡੇ ਇੱਕ ਬੈਕ ਸਾਈਡ ਤੇ ਦੇਖੋ, ਇਹ ਟਰੈਕਟਰ ਲਾ ਗਏ। ਇਹਨਾਂ ਦਾ ਕੋਈ ਯਾਨੀ ਕਿ ਦੱਸ ਕੇ ਨਹੀਂ ਕਿ ਵੀ ਇਹ ਕਾਹਤੇ ਲਾਏ, ਕੀ ਗੱਲ ਆ ਤੇ ਇਹ ਕੀ ਆਪਾਂ ਨੂੰ ਲਾਭ ਹੋਊਗਾ। ਇਹ ਚਾਲੂ ਵੀ ਨਹੀਂ ਕੀਤਾ ਇਹ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਸਰਦਾਰ ਅਮਰਜੀਤ ਸਿੰਘ।
ਕਿੰਨੇ ਚਿਰ ਤੋਂ ਸਰਵਿਸ ਕਰ ਰਹੇ ਹੋ?
ਮੈਨੂੰ ਸਤਾਰਾਂ ਸਾਲ ਹੋ ਚੱਲਿਆ ਜੀ।
ਗੱਲਬਾਤ ਕਰ ਲਈ, ਧੰਨਵਾਦ।